ਸਤਿ ਸ਼੍ਰੀ ਅਕਾਲ ਜੀ। ਪ੍ਰਯਾਗਰਾਜ ਜਾਣ ਵਾਸਤੇ, ਯਾਨੀ ਕਿ Mahakumbh ਦੇ ਵਾਸਤੇ ਬਹੁਤ ਲੋਕ, ਜੇ ਕਹੀਏ ਕਿ ਰੇਲਵੇ ਸਟੇਸ਼ਨ ਜਾਂ ਫਿਰ ਪ੍ਰਾਈਵੇਟ ਬੱਸਾਂ ਨੇ ਜਿਹੜੀਆਂ ਬਹੁਤ ਜਾ ਰਹੀਆਂ ਨੇ। ਕਈਆਂ ਦੇ ਪੈਂਤੀ ਪੈਂਤੀ, ਛੱਤੀ ਛੱਤੀ ਸੌ ਰੁਪਏ ਕਿਰਾਇਆ ਹੈਗਾ। ਉਹਦੇ ਨਾਲ ਹੀ ਦੇਖਿਆ ਜਾਵੇ ਤਾਂ ਸੀਟੀਯੂ ਨੇ ਵੀ ਹੁਣ ਇਹ ਬੱਸ ਸੇਵਾ ਸ਼ੁਰੂ ਕਰਤੀ ਹੈ, ਜਿਵੇਂ ਕਿ ਅਯੋਧਿਆ ਵਾਸਤੇ ਕਰੀ ਸੀਗੀ। ਪਿੱਛੇ ਤੁਹਾਨੂੰ ਦਿਖਾ ਦੇਣਾ ਮੈਂ, ਕਾਫੀ ਲਗਜ਼ਰੀ ਬੱਸ ਹੈ, ਵੋਲਵੋ ਬੱਸ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ ਤੇ ਇਹ ਪ੍ਰਯਾਗਰਾਜ ਜਿਹੜੀ ਹੈ ਪਹੁੰਚਿਆ ਕਰੂਗੀ। ਰਸਤੇ ਦੇ ਸਟੇਸ਼ਨ ਨੇ ਜਿਹੜੇ, ਹਾਲਾਂਕਿ ਚਲੋ ਉੱਥੇ ਵੀ ਬੱਸ ਨੇ ਰੁਕਣਾ ਹੋਇਆ, ਪਰ ਨਾਲ ਹੀ ਜੇ ਕਿਹਾ ਜਾਵੇ ਕੁੰਭ ਨੂੰ ਲੈ ਕੇ ਜਿਵੇਂ ਇਹ ਸਪੈਸ਼ਲ ਬੱਸ ਸ਼ੁਰੂ ਕਰੀ ਹੈ ਤਾਂ ਇਹ ਉਨੇ ਦਿਨ ਤੱਕ ਚੱਲੇਗੀ ਜਦੋਂ ਤੱਕ, ਯਾਨੀ ਕਿ ਤੁਸੀਂ ਛੱਬੀ ਫਰਵਰੀ ਤੱਕ ਇਹ ਬੱਸ ਚੱਲਣੀ ਹੈਗੀ ਆ। ਬਾਰਾਂ ਵਜੇ ਦਾ ਰੋਜ਼ ਦਾ ਇਹਦਾ ਸਮਾਂ ਰਿਹਾ ਕਰੂਗਾ ਇਹਦੇ ਉਰੋਂ ਤੁਰਨ ਦਾ। ਤੇ ਇਹ ਗੱਲ ਕਹੀ ਜਾ ਸਕਦੀ ਹੈ ਵੀ ਸਭ ਤੋਂ ਸਸਤੇ ਦੇ ਤੌਰ ਦੇ ਉੱਤੇ ਸੋਲਾਂ ਸੌ ਸੱਠ ਰੁਪਏ, ਲਗਭਗ ਸਾਢੇ ਸੋਲਾਂ ਸੌ ਰੁਪਏ ਦੇ ਵਿੱਚ ਬੱਸ ਦੀ ਟਿਕਟ ਹੈ, ਜਿਹਦੇ 'ਚ ਲੋਕ ਪ੍ਰਯਾਗਰਾਜ ਪਹੁੰਚ ਜਾ ਕਰਨਗੇ। ਰਸਤੇ ਦੇ ਕਈ ਸਟੇਸ਼ਨ ਨੇ, ਹਾਲਾਂਕਿ ਕਈ ਜਗ੍ਹਾ ਤੇ ਸਟਾਪੇਜ ਹੋਊਗਾ ਤਾਂ ਕਿ ਲੋਕਾਂ ਦੀ ਸਹੂਲਤ ਰਹੇ। ਤੇ ਉਹਦੇ ਨਾਲ ਇਹ ਵੀ ਆ ਕਿ ਬੱਸ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੀ ਉਤਸ਼ਾਹ ਹੈ, ਕਿਉਂਕਿ ਜਿੰਨੀਆਂ ਵੀ ਜਿਹੜੀਆਂ ਬੁਕਿੰਗ ਸੀਗੀਆਂ ਉਹ ਕਾਫੀ ਚੱਲ ਰਹੀਆਂ ਸੀ, ਭਰ ਰਹੀਆਂ ਸੀ। ਤੇ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਤੁਹਾਨੂੰ ਬੱਸ ਦਾ ਸਟਰਕਚਰ ਅੰਦਰਲਾ ਦਿਖਾ ਦੇਣਾ ਕਿ ਕਿਵੇਂ ਇਹਦੇ ਨਾਲ ਪੂਰਾ ਰਹਿਣ ਵਾਲਾ ਹੈ। ਅੱਛੀਆਂ ਸੀਟਸ ਨੇ ਹੈਗੀਆਂ ਤੇ ਲੋਕ ਤੁਸੀਂ ਦੇਖੋ ਕਿ ਆਉਣੇ ਸ਼ੁਰੂ ਹੋ ਗਏ। ਜਿਉਂ-ਜਿਉਂ ਹੁਣ ਪਤਾ ਲੱਗ ਰਿਹਾ ਹੈ ਤਾਂ ਤਿਉਂ ਤਿਉਂ ਤੁਸੀਂ ਅੱਗੇ ਜਾ ਸਕਦੇ ਹੋ। ਤੇ ਉਹਦੇ ਨਾਲ ਹੀ ਜਿਹੜੀ ਸ਼ੁਰੂਆਤ ਹੈ ਤਾਂ ਉਹਦੇ ਵਿੱਚ
ये करीब दो महीने तक चलेगी। अच्छा जी। हाँ, और यहाँ से हमें बहुत अच्छा महसूस हो रहा है जो हमारे डिपार्टमेंट ने ये कार्य किया है गाड़ी चलाने का। और ये धार्मिक स्थल पे तो हमारे डिपार्टमेंट ने काफ़ी गाड़ी चला चुके हैं, और जैसे कि अपने सालासर है, खाटू श्याम है, अयोध्या है और अपना ये अपना वृंदावन है, ऐसे ऐसे धार्मिक स्थलों पे हमारे डिपार्टमेंट पहले भी गाड़ी चला चुके हैं। और आज भी यहाँ से बारह बजे हम यहाँ से निकलेंगे प्रयागराज के लिए। बहुत अच्छा हमें महसूस हो रहा है और हमारा सौभाग्य है जो कि हमें मिला है ये पहले मौका हमें यहाँ से गाड़ी ले जाने का और हमारी सवारी सवारी के साथ हमें वहाँ मेले में प्रयागराज हमें बहुत अच्छा महसूस।
अठारह घंटे का सफर है यहाँ से लगभग। कल
ਤੇ ਤੁਸੀਂ ਦੇਖੋ ਕਿ ਲਗਭਗ ਅਠਾਰਾਂ ਘੰਟੇ ਦੇ ਸਫ਼ਰ ਤੋਂ ਬਾਅਦ ਜਿਹੜੀ ਬੱਸ ਹੈ ਇਹ ਪ੍ਰਯਾਗਰਾਜ ਪਹੁੰਚਣੀ ਹੈ। ਹਾਲਾਂਕਿ ਜੇਕਰ ਤੁਸੀਂ ਵੀ ਜਾਣਾ ਚਾਹੁੰਦੇ ਹੋ, ਰੋਜ਼ ਬਾਰਾਂ ਵਜੇ ਜਿਹੜੀ ਹੈ ਸੀਟੀਯੂ ਦੇ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਬੱਸ ਸਟੈਂਡ ਤੋਂ ਇਹ ਬੱਸ ਚੱਲਿਆ ਕਰਨੀ ਹੈ। ਤਿਆਰੀ ਵਿਆਰੀ ਵੱਡੇ ਤੌਰ ਤੇ ਹੋ ਚੁੱਕੀ ਹੈ। ਅਫਸਰ ਵੀ ਨੇ ਜਿਹੜੇ ਉਹ ਵੀ ਹਾਲਾਂਕਿ ਦੱਸਦੇ ਨੇ ਕਿ ਸਾਡੇ ਸਭ ਤੋਂ ਘੱਟ, ਯਾਨੀ ਕਿ ਸਾਢੇ ਸੋਲਾਂ ਸੌ ਰੁਪਏ ਦੇ ਤਕਰੀਬਨ ਵਿੱਚ ਹੀ ਇਹ ਬੱਸ ਤੁਹਾਨੂੰ ਸਫ਼ਰ ਹੈ ਜਿਹੜਾ ਉਹ ਕਰਵਾਇਆ ਕਰੂਗੀ। ਇਸ ਲਈ ਜਿਹਨੇ ਵੀ ਪ੍ਰਯਾਗਰਾਜ ਜਾਣਾ ਹੈ, ਹੁਣ ਪ੍ਰਾਈਵੇਟ ਸਟਰਕਚਰ ਦੇ ਵਿੱਚ ਮਹਿੰਗੀਆਂ ਸੀਟਾਂ ਲੈਣ ਦੀ ਲੋੜ ਨਹੀਂ। ਆਹ ਸ਼ਡਿਊਲ ਇੱਕ ਵਾਰੀ ਫੇਰ ਦੇਖ ਲਓ, ਇਹਦੇ ਉੱਤੇ ਲਿਖਿਆ ਹੋਇਆ ਸ਼ੁਰੂਆਤ ਹੋ ਗਈ ਹੈ ਤੇ Mahakumbh ਦੇ ਜਿਹਨੇ ਵੀ ਦਰਸ਼ਨ ਕਰਨੇ, ਇਸ਼ਨਾਨ ਕਰਨਾ, ਤਾਂ ਉੱਥੇ ਲੋਕ ਹੁਣ ਇੱਕ ਬਾਕੀਆਂ ਦੇ ਮੁਕਾਬਲੇ ਸਸਤੀ ਸੇਵਾ ਦੇ ਵਿੱਚ ਪਹੁੰਚ ਜਾਇਆ ਕਰਨਗੇ।